ਸਰਵਿਸ ਇਹ ਦਿਖਾ ਰਿਹਾ ਕਿ ਜਿਹੜੇ ਆਮ ਲੋਕ ਨੇ ਉਹਨਾਂ ਨੇ ਪੌਊਚ ਖਰੀਦਣਾ ਸ਼ੁਰੂ ਕਰ ਦਿੱਤੇ ਜੇ ਅੱਗੇ ਕੋਈ ਲੀਟਰ ਵਾਲੀ ਤੇਲ ਦੀ ਬੋਤਲ ਲੈਂਦਾ ਸੀ ਤਾਂ ਉਹਨੇ 250 ml ਖਰੀਦਣਾ ਸ਼ੁਰੂ ਕਰ ਦਿੱਤਾ ਇਹ ਕਾਰਨ ਇਹੀ ਹੈ ਕਿਉਂਕਿ ਮਹਿੰਗਾਈ ਜਿਹੜੀ ਹੈ ਉਹ ਵਾਧੀ ਜਿਹੜੀ ਹੈ ਉਹ ਜਾ ਰਹੀ ਹੈਗੀ ਆਈ ਕੰਪਨੀਆਂ ਨੇ ਵੀ ਮਤਲਬ ਕਿ ਜਿਹੜਾ ਪਾਰਲੇਜੀ ਬਿਸਕਟ ਹੈ ਉਹਨੇ 5 ਰੁਪਏ ਰੇਟ ਰੱਖਿਆ ਹੋਇਆ ਕਿਉਂਕਿ ਲੋਕ 5 ਰੁਪਏ ਤੋਂ ਵੱਧ ਜਿਹੜਾ ਆਮ ਬੰਦਾ ਉਹ ਖਰੀਦਣਾ ਨਹੀਂ ਚਾਹੁੰਦਾ ਤੇ ਕਵਾਂਟੀਟੀ ਜਿਹੜੀ ਆ ਉਹਦੀ ਘਟਾਈ ਜਾਂਦੇ ਆ ਸੋ ਇਹ ਹਾਲਾਤ ਸਾਡੇ ਭਾਰਤ ਦੇ ਬਣੇ ਹੋਇਆ ਕਿ ਅ ਮਹਿਜ ਜਿਹੜੇ ਕੁਝ ਕ ਪਰਸੈਂਟ ਉੱਪਰਲੇ ਲੋਕ ਨੇ ਉਹਨਾਂ ਕੋਲੇ ਕਹਿ ਲਓ ਵੀ ਜਿਹੜੀ 60% ਜਿਹੜੀ ਭਾਰਤ ਦੀ ਜਿਹੜੀ ਰਾਸ਼ੀ ਜਿਹੜੀ ਆ ਉਹ ਨਾ ਤੇ ਕਿਉਂਕਿ ਅ ਜਿਹੜੇ ਗਰੀਬ ਆ ਉਹ ਦਿਨ ਦਿਨ ਗਰੀਬ ਹੁੰਦਾ ਜਾ ਰਿਹਾ ਤੇ ਜਿਹੜੇ ਅਮੀਰ ਨੇ ਉਹ ਅਮੀਰ ਹੁੰਦੇ ਜਾ ਰਿਹਾ ਤੇ ਜਿਹੜੇ ਕਾਰਪੋਰੇਟਸ ਨੇ ਹਣਾ ਤੇ ਉਹਨਾਂ ਨੂੰ ਲੱਖਾਂ ਕਰੋੜ ਰੁਪਏ ਟੈਕਸ ਦਾ ਜਿਹੜੀ ਇਹ ਸਰਕਾਰ ਹੈ ਮਾਫ ਕਰ ਦਿੰਦੀ ਹੈ ਤੋ ਉਮੀਦ ਕਰ ਰਿਹਾ ਕਿ ਮੀਡਲ ਕਲਾਸ ਦੀ ਕੁਛ ਨਾ ਕੁਝ ਜ਼ਰੂਰ ਹੋਵੇਗਾ ਤੇ ਬਾਕੀ ਜੇ ਮੈਂ ਪੰਜਾਬ ਦੇ ਪੁਆਇੰਟ ਆਫ View ਤੋਂ ਦੇਖਾਂ ਕਿਉਂਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ ਉਹਦੇ ਲਈ ਵੀ ਅਸੀਂ ਉਮੀਦ ਕਰਦੇ ਹਾਂ ਕਿ ਆ ਖਾਸ ਤੌਰ ਤੇ ਜੋ ਸਾਡੇ ਕਿਸਾਨ ਮੰਗ ਕਰ ਰਹੇ ਐ ਐਮਐਸਪੀ ਦੀ ਗਾਰੰਟੀ ਦੀ ਕਿ ਉਹਦੇ ਲਈ ਜ਼ਰੂਰ ਸਰਕਾਰ ਕੋਈ ਨਾ ਕੋਈ ਬਜਟ ਨਿਸ਼ਚਿਤ ਕਰੂਗੀ ਵੀ ਇੰਨਾ ਐਮਐਸਪੀ ਲਈ ਜਿਹੜਾ ਉਹ ਦਿੱਤਾ ਜਿਹੜਾ ਜਾਊਗਾ ਉਹਦੇ ਜਰੂਰ ਕੁਛ ਨਾ ਕੋਈ ਸਰਕਾਰ ਆਪਣਾ ਪੱਖ ਜਿਹੜਾ ਰੱਖੂਗੀ ਤੇ ਦੂਜਾ ਡਿਵਰਸਟੀਫਿਕੇਸ਼ਨ ਬੜੀ ਅੱਜ ਪੰਜਾਬ ਦੀ ਜ਼ਰੂਰਤ ਹੈ ਉਹਦੇ ਲਈ ਜਰੂਰ ਫੰਡਸ ਦੀ ਅਲੋਕੇਸ਼ਨ ਜਿਹੜੀ ਹੈ ਹੁਣੀ ਚਾਹੀਦੀ ਹੈ ਜਿਹੜੀ ਕਣਕ ਟੋਨੇ ਦੇ ਗੇਟ ਚੋਂ ਜਿਹੜਾ ਪੰਜਾਬ ਨੂੰ ਕੱਢਣ ਦੇ ਲਈ ਤੇ ਤੀਜਾ ਕਿਸਾਨੀ ਨਾਲ ਹੀ ਜਿਹੜਾ ਸਬੰਧਤ ਹੈ ਕਿ ਜੇ ਘੱਟੋ ਘੱਟ ਜੋ ਪੰਜਾਬ ਚ ਅਸੀਂ ਪਹਿਲਾਂ ਵੀ ਡਿਮਾਂਡ ਕੀਤੀ ਸੀਗੀ ਅਸੀਂ 500 ਰੁਪਿਆ ਜਿਹੜਾ ਪਰਾਲੀ ਨੂੰ ਅੱਗ ਲੱਗਦੀ ਉਹਦੇ ਲਈ ਅਸੀਂ ਦੇਣ ਲਈ ਤਿਆਰ ਆ ਜਿਹੜੀ ਕਿਉਂਕਿ ਡੀਜ਼ਲ ਮੱਚਦਾ ਕਿਸਾਨ ਕਿਹੜਾ ਛੋਟਾ ਕਿਸਾਨ ਨਾਲ ਕੋਲੇ ਮਸ਼ੀਨਰੀ ਵੀ ਨਹੀਂ ਹੈ ਨਹੀਂ ਗਈ ਤੇ 2000 ਰੁਪਿਆ ਕੇਂਦਰ ਸਰਕਾਰ ਦੇਵੇ ਸੋ ਉਮੀਦ ਕਰਦੇ ਆ ਉਹਦੇ ਲਈ ਵੀ ਕੁਛ ਨਾ ਕੁਛ ਸਰਕਾਰ ਜਿਹੜੀ ਆ ਰੱਖੂ ਇਸ ਤੋਂ ਇਲਾਵਾ ਪੰਜਾਬ ਦੀ ਜਿਹੜੀ ਇੱਕ ਡਿਮਾਂਡ ਜੇ ਮੈਂ ਸਾਡੇ ਏਰੀਆ ਦੀ ਗੱਲ ਕਰਾਂ ਜਾਂ ਬਠਿੰਡੇ ਤੋਂ ਲੈ ਕੇ ਇੱਕ ਕਿਉਂਕਿ ਇਧਰ ਬੰਦੇ ਭਾਰਤ ਕਮਰਸਰ ਨੂੰ ਸ਼ੁਰੂ ਸਰਕਾਰ ਦਾ ਕੇਂਦਰ ਦਾ ਹੈ ਮੈਂ ਕਹਿਣਾ ਵੀ ਬਠਿੰਡਾ ਬਰਨਾਲਾ ਸੰਗਰੂਰ ਇਸ ਏਰੀਆ ਲਈ ਵੀ ਦਿੱਲੀ ਤੇਜੀ ਰਾਜਧਾਨੀ ਨਾਲ ਜੋੜਨ ਲਈ ਇੱਕ ਬੰਦੇ ਪਰ ਜਿਹੜੀ ਟ੍ਰੇਨ ਹੈ ਉਹ ਚੱਲੀ ਚਾਹੀਦੀ ਹੈ ਤੇ ਬਾਕੀ ਕਿਉਂਕਿ ਇੰਡਸਟਰੀਅਲੇ ਪੱਖੋਂ ਪੰਜਾਬ ਬਹੁਤ ਪਿੱਛੜ ਚੁੱਕਿਆ ਉਹਦਾ ਕਾਰਨ ਇਹ ਰਿਹਾ ਕਿ ਜਿੰਨੇ ਸਾਡੇ ਨੇਬਰਿੰਗ ਸਟੇਟ ਸੀ ਉਹਨਾਂ ਨੂੰ ਇਹ ਕਹਿ ਕੇ ਵੀ ਜੇ ਇਹਨਾਂ ਦਾ ਪਾਕਿਸਤਾਨ ਨਾਲ ਬਾਰਡਰ ਲੱਗਦਾ ਅਨਾਂ ਜਾਂ ਹੋਰ ਉਹਦੇ ਕਰਕੇ ਉਹਨਾਂ ਨੂੰ ਰਿਲੈਕਸੇਸ਼ਨ ਜਿਹੜੀਆਂ ਦਿੱਤੀਆਂ ਗਈਆਂ ਜਿਹਦੇ ਕਰਕੇ ਪੰਜਾਬ ਦੀ ਬਹੁਤ ਇੰਡਸਟਰੀ ਪਹਿ ਮਾਚਲ ਸਾਡੇ ਗਵਾਂਢੀ ਸੂਬਿਆਂ ਜਿਹੜੀ ਆ ਉਹ ਮੂਵ ਹੋ ਗਈ ਸੋ ਪੰਜਾਬ ਨੇ ਬੜਾ ਕੁਝ ਇਸ ਦੇਸ਼ ਲਈ ਜਿਹੜਾ ਉਹ ਕੀਤਾ ਬਹੁਤ ਵੱਡਾ ਕੰਟਰੀਬਿਊਸ਼ਨ ਹੈ ਆਤਮ ਨਿਰਭਰ ਇਸ ਦੇਸ਼ ਨੂੰ ਕੀਤਾ ਤੇ ਬਹੁਤ ਅਸੀਂ ਨੁਕਸਾਨ ਜਿਹੜਾ ਉਹ ਚੱਲਿਆ ਸੋ ਇਹ ਕੇਂਦਰ ਦਾ ਫਰਜ਼ ਬਣਦਾ ਕੋਈ ਸਪੈਸ਼ਲ ਪੈਕੇ ਸਾਡੀ ਖਾਸ ਤੌਰ ਤੇ ਜਿਹੜੀ ਸਮਾਲ ਐਂਡ ਮੀਡੀਅਮ ਸਕੇਲ ਇੰਡਸਟਰੀਆ ਉਹਨਾਂ ਲਈ ਕੋਈ ਸਪੈਸ਼ਲ ਇਨਸੈਂਟਿਵ ਜਿਹੜੇ ਆ ਉਹ ਦਿੱਤੇ ਜਾਣ ਤਾਂ ਕਿ ਜਿਹੜੀ ਇੰਡਸਟਰੀ ਆ ਫਲੋਰਿਸ਼ ਹੋ ਸਕੇ ਤੇ ਨਾਲ ਜਿਹੜਾ ਸਾਡਾ ਯੂਥ ਹੈ ਉਹਨੂੰ ਵੀ ਜਿਹੜਾ ਰੋਜ਼ਗਾਰ ਹੈ ਉਹ ਮਰ ਸਕੀ ਤੇ ਬਾਕੀ ਕੁਝ ਤਾਂ ਇਦਾਂ ਦੇ ਮਸਲੇ ਆ ਜਿਹੜੇ ਪੰਜਾਬ ਦੇ ਹੀ ਪੈਸੇ ਆ ਕੇਂਦਰ ਨੇ ਰੋਕੇ ਹੋਇਆ ਆ ਆਰਡੀਐਫ ਦਾ ਪੈਸਾ ਤਕਰੀਬਨ 7000 ਕਰੋੜ ਦੇ ਨੇੜੇ ਜਿਹੜਾ ਪਹੁੰਚ ਚੁੱਕਿਆ ਹੈ ਜਿਹੜਾ 3 ਸਾਲਾਂ ਤੋਂ ਰੋਕਿਆ ਹੋਇਆ ਹੈ ਜਿਹਦੇ ਨਾਲ ਸਾਰਾ ਜਿਹੜਾ ਸਾਡਾ ਪਿੰਡੂ ਇਨਫਰਾਸਟ੍ਰਕਚਰ ਹੈ ਜਿਹੜੀ ਕਨੈਕਟੀਵਿਟੀ ਹੈ ਉਹ ਜਿਹੜੀ ਤੈਸਨਾਸ ਹੋ ਰਹੀ ਹੈ ਸੋ ਕੇਂਦਰ ਨੂੰ ਚਾਹੀਦਾ ਕਿ ਇਸ ਬਜਟ ਦੇ ਵਿੱਚ ਜਰੂਰ ਜਿਹੜਾ ਪੰਜਾਬ ਨੂੰ ਜਿਹੜਾ 7000 ਕਰੋੜ ਤਕਰੀਬਨ ਜਿਹੜਾ ਪੰਜਾਬ ਦਾ ਪੈਂਡਿੰਗ ਹੈ ਉਹ ਜਿਹੜਾ ਜਰੂਰ ਜਿਹੜਾ ਉਹ ਦਿੱਤਾ ਜਾਵੇ ਤੇ ਬਾਕੀ ਇਸ ਤੋਂ ਇਲਾਵਾ ਵੀ بڑے ਮੁੱਦੇ ਐ ਜਿਨ੍ਹਾਂ ਦੇ ਸੀ ਆਉਣ ਵਾਲੇ ਅ ਅੱਜ ਜਿਹੜਾ ਬਜਟ ਪੇਸ਼ ਹੋਊਗਾ ਇਹਦੋਂ ਜਦੋਂ ਡਿਸਕਸ਼ਨ ਹੋਊਗੀ ਜਿਹੜੀ ਡਿਮਾਂਡ ਐ ਸੀ ਲੋਕ ਸਭਾ ਦੇ ਅੰਦਰ ਜਿਹੜੀ ਆ ਉਹ ਕਰਾਂਗੇ। ਕਿਆ ਲੱਗਦਾ ਹੈ ਕਿ ਸਭ ਜਿਸ ਤਰੀਕੇ ਸੇ ਪਿਛਲੇ ਕੱਲ ਅ ਪ੍ਰਧਾਨ ਮੰਤਰੀ ਹੋ ਰਾਸ਼ਟਰਪਤੀ ਦਾ ਅਭਿਵਾਦਨ ਹੋਇਆ ਹੈ। ਕਿਆ ਲੱਗਦਾ ਹੈ ਕਿ ਇਸ ਵਾਰ ਸਚਲ ਰੂਪ ਸੇ ਸੰਸਦ ਚੱਲ ਬਾਈ? ਦੇਖੋ ਅ ਅਸੀਂ ਪੋਜ਼ਿਟਿਵ ਬੰਦੇ ਆ ਤੇ ਉਮੀਦ ਕਰਦੇ ਆ ਹਰ ਵਾਰ ਹਾਲਾਂਕਿ ਉੱਥੋਂ ਨਿਕਲਦਾ ਤਾਂ ਕੁਝ ਪੋਜ਼ਿਟਿਵ ਹੈ ਨਹੀਂ। ਕਿ ਸਰਕਾਰ ਪੋਜ਼ਿਟਿਵ ਉਹਦੇ ਨਾਲ ਕਿਉਂਕਿ ਲੱਖਾਂ ਲੋਕਾਂ ਨੇ ਮੈਂ ਜਦੋਂ ਆਲ ਪਾਰਟੀ ਮੀਟਿੰਗ ਹੋਈ ਪਰਸੋਂ ਮੈਂ ਉਹਦੇ ਵਿੱਚ ਵੀ ਇਹ ਗੱਲ ਰੱਖੀ ਕਿ ਜੀ 20-20 ਲੱਖ ਲੋਕਾਂ ਦੇ ਸੀ ਪ੍ਰਤੀਨਿਧਤਾ ਜਿਹੜੀ ਹੈ ਉਹ ਕਰਦੇ ਆ ਤੇ ਲੋਕ ਉਮੀਦ ਕਰਦੇ ਆ ਵੀ ਜਦੋਂ ਅਸੀਂ ਇੱਥੇ ਪਹੁੰਚਦੇ ਆ ਤਾਂ ਲੋਕਾਂ ਦੇ ਮੁੱਦਿਆਂ ਦੀ ਜਿਹੜੀ ਗੱਲ ਹੈ ਉਹ ਲੋਕ ਸਭਾ ਦੇ ਅੰਦਰ ਕਰੀਏ ਪਰ ਜਦੋਂ ਸੈਸ਼ਨ ਹੀ ਨਹੀਂ ਚੱਲੂਗਾ ਉੱਥੇ ਕੋਈ ਪੋਜ਼ਿਟਿਵ ਗੱਲ ਨਹੀਂ ਹੋਊਗੀ ਤਾਂ ਲੋਕ ਵੀ ਜਿਹੜੇ ਆ ਉਹ ਨਿਰਾਸ਼ਤਾ ਵੱਲ ਜਾਂਦੇ ਆ ਨਾ ਲੋਕਾਂ ਦਾ ਜਿਹੜਾ ਇੱਕ ਡੈਮੋਕ੍ਰੇਸੀ ਦੀ ਇੱਕ ਪ੍ਰਕਿਰਿਆ ਵੀ ਲੋਕ ਆਪਣਾ ਨੁਮਾਇੰਦਾ ਚੁਣ ਕੇ ਭੇਜਦੇ ਆ ਤੇ ਨੁਮਾਇੰਦੇ ਜਾ ਕੇ ਜਿੱਥੇ ਜਿਹੜੀ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਦਾ ਜਿੱਥੇ ਦੇਸ਼ ਲਈ ਕਾਨੂੰਨ ਬਣਦੇ ਆ ਜਿੱਥੇ ਸਕੀਮਸ ਘੜੀਆਂ ਜਾਂਦੀਆਂ ਵੀ ਉੱਥੇ ਜਾ ਕੇ ਜਿਹੜੀ ਦੇਸ਼ ਦੀ ਵੀ ਜਿਹੜੀ ਸਾਡੇ ਇਲਾਕੇ ਦੀ ਵੀ ਜਿਹੜੀ ਗੱਲ ਹੈ ਉਹ ਰੱਖਣਗੇ ਪਰ ਜਦੋਂ ਸ਼ਾਸਨ ਨਹੀਂ ਚੱਲਦੇ ਸੋ ਮੈਂ ਉਦੋਂ ਵੀ ਬੇਨਤੀ ਕੀਤੀ ਰਾਜਨਾਥ ਸਿੰਘ ਜੀ ਸੀ ਮਾਨਯੋਗ ਮੰਤਰੀ ਜੀ ਕਿਰਨਜੀਤੂ ਜੀ ਸਾਰਿਆਂ ਨੂੰ ਕਿ ਇਸ ਵਾਰ ਜਿਹੜਾ ਸੈਸ਼ਨ ਹੈ ਉਹ ਪੋਜ਼ਿਟਿਵ ਤਰੀਕੇ ਨਾਲ ਚਲਾਇਆ ਜਾਵੇ ਤਾਂ ਕਿ ਜਿਹੜੀ ਉੱਥੇ ਗੱਲ ਹੈ ਜਿਹੜੀ ਉਹ ਰੱਖੀ ਜਾ ਸਕੇ ਹਾਲਾਂਕਿ ਸਿਟਿੰਗ ਜਿਹੜੀਆਂ ਨੇ ਸਿਰਫ 27 ਜਿਹੜੀਆਂ ਨੇ ਉਹ ਮਿਲ ਰਹੀਆਂ ਨੇ ਸੋ ਉਮੀਦ ਕਰਦੇ ਵੀ ਇਹਨਾਂ 27 ਸਿਟਿੰਗ ਦੇ ਵਿੱਚ ਜਿਹੜੀ ਪੋਜ਼ਿਟਿਵ ਤਰੀਕੇ ਨਾਲ ਗੱਲਬਾਤ ਹੋਊਗੀ ਤਾਂ ਉਹਦਾ ਹੱਲ ਵੀ ਜਿਹੜਾ ਉਹ ਨਿਕਲੂਗਾ